ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਇੰਡੀਆ ਨੈਸ਼ਨਲ ਕੰਗਰੈਸ ਜਿੰਦਾਬਾਦ ਤੇ ਜਿਹੜੀ ਕਾਲੀਦਾਲਿਆ ਉਹ ਤੇ ਉਦਾਂ ਹੀ ਚੁੱਪ ਕਰਕੇ ਬੈ ਗਈ ਆ ਅਜੇ ਕਈਆਂ ਦੀ ਹਾਲਤ ਵੀ ਗੰਭੀਰ ਹੈ ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਆ ਉਹ ਕਿਉਂ ਨਹੀਂ ਕਿਸਾਨ ਦੇ ਹੱਕ ਦੇ ਵਿੱਚ ਬੋਲੇ ਇਸ ਤਰ੍ਹਾਂ ਸਾਡੀ ਪਾਰਟੀ ਕਾਈ ਮੰਨਦਾ ਦੇਸ਼ ਆਏਗਾ ਅਸੀਂ ਸਾਰੇ ਹੀ ਤਰਨ ਮੰਨਤਾਂ ਦੇ ਨਾਲ ਭਾਰਤ ਸਰਕਾਰ ਤੋਂ ਮੰਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੇਸ਼ ਦੇ ਅੰਧਾਤਾ ਦੇ ਹੱਕ ਦੇ ਵਿੱਚ ਹੈ ਜੋ ਕਿ ਸੈਂਟਰ ਸਰਕਾਰ ਭਾਜਪਾ ਦੀ ਸਰਕਾਰ ਜਿਹੜੀ ਹੈ ਸਾਡੇ ਅੰਧਾਤਾ ਦੇ ਉੱਤੇ ਤਸ਼ੱਦਦ ਕਰ ਰਹੀ ਹੈ ਉਸ ਮੈਟਰ ਦੇ ਉੱਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਿਹੜਾ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਰਿੰਦਰਪ੍ਰੀਤ ਸਿੰਘ ਪਾੜਾ ਜੀ ਦੀ ਰਹਿਨਮਾਈ ਹੇਠ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਬਿਲਕੁਲ ਜੀ ਇਸੇ ਕਰਕੇ ਹੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅੱਜ ਜੋ ਕਿਸਾਨ ਦੇ ਪੁੱਤ ਕਿੱਥੇ ਨੇ ਸਾਡੇ ਇੰਨੇ ਜਿਹੜੇ ਕਿਸਾਨ ਆ ਕੱਲ ਵੀ 100 ਤੋਂ ਵੱਧ ਕਿਸਾਨ ਜਿਹੜੇ ਘਾਇਲ ਹੋਏ ਆ ਅੱਜੇ ਕਈਆਂ ਦੀ ਹਾਲਤ ਵੀ ਗੰਭੀਰ ਹੈ ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਐ ਉਹ ਕਿਉਂ ਨਹੀਂ ਕਿਸਾਨ ਦੇ ਹੱਕ ਦੇ ਵਿੱਚ ਬੋਲੇ ਅੱਜ ਅਸੀਂ ਇਹੀ ਉਹਨਾਂ ਕੋਲ ਜਵਾਬ ਮੰਗਣਾ ਚਾਹੁੰਦੇ ਆ ਜੇ ਕਿਸਾਨ ਕਾਂਗਰਸ ਪਾਰਟੀ ਪਹਿਲੇ ਵੀ ਕਿਸਾਨਾਂ ਦੇ ਨਾਲ ਸੀ ਤੇ ਹੁਣ ਵੀ ਕਿਸਾਨਾਂ ਦੇ ਨਾਲ ਆ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਜਿਹੜੇ ਐ ਅੱਜ ਤੋਂ 3 ਦਿਨ ਪਹਿਲੇ ਵੀ ਕਿਸਾਨਾਂ ਦੇ ਜਿਨ੍ਹਾਂ ਦੇ ਪ੍ਰੋਬਲਮ ਆਈ ਹੈ ਜਿਨ੍ਹਾਂ ਦੇ ਛੱਟਾਂ ਲੱਗੀਆਂ ਉਹਨਾਂ ਕੋ ਹੋ ਕੇ ਆਏ ਐ ਤੇ ਆਪਾਂ ਵੀ ਇੱਥੇ ਬਟਾਲੇ ਦੇ ਵਿੱਚ ਜਿਹੜਾ ਜਰਨੈਲ ਸਿੰਘ ਨਾਂ ਦੇ ਕਿਸਾਨ ਦੇ ਉੱਤੇ ਛੱਟ ਲੱਗੀ ਸੀ ਉਹਨਾਂ ਦੇ ਅਸੀਂ ਵੀ ਸਾਰੇ ਜਾਣੇ ਸਾਰੀ ਟੀਮ ਸਾਡੀ ਉਹਨਾਂ ਦਾ ਪਤਾ ਲੈਣ ਗਈ ਸੀ ਤੇ ਕਾਂਗਰਸ ਪਾਰਟੀ ਜਿਹੜੀ ਹੈ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ ਅਗਲੀ ਰਣਨੀਤੀ ਕੀ ਲੋਗੀ ਅਗਰ ਕਿਸਾਨਾਂ ਨੂੰ ਕਾਂਗਰਸ ਦਾ ਸਟੈਂਡ ਥਿਅਰ ਹੈ ਜੀ ਤਨ ਮਨ ਤੇ ਧਨ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਜਿੱਥੇ ਕਿਤੇ ਲੋਡ ਪਈ ਉਹ ਸਾਡਾ ਅੰਦਾਜ਼ਾ ਵਾ ਅਸੀਂ ਉਹਨਾਂ ਨੂੰ ਅੱਖੋਂ ਪਰਖੇ ਨਹੀਂ ਕਰ ਸਕਦੇ ਸਾਰੀ ਸਾਡੀ ਟੀਮ ਸਾਡੇ ਮੇਅਰ ਸਾਹਿਬ ਬੈਠੇ ਆ ਸਾਡੇ ਬੌਸ ਆ ਜੋ ਸਾਨੂੰ ਹੁਕਮ ਲਾਨਗੇ ਅਸੀਂ ਉੱਥੇ ਹੀ ਚੜ੍ਹਦੀ ਕਲਾ 'ਚ ਰਹੇਗੀ ਸਾਡੀ ਪਾਰਟੀ ਜਿਹੜਾ ਅੱਜ ਬੜੇ ਖਤਰ ਹੈ ਕਿਸਾਨ ਦੀ ਜ਼ਮੂਰ ਨੂੰ ਮੀਡੀਆ ਨੇ ਧਰਨਾ ਲਾਇਆ ਉਹ ਅੱਜ ਤੋਂ 3 ਸਾਲ ਪਹਿਲਾਂ ਵੀ ਲੱਗਾ ਸੀਗਾ ਉਹਦੇ ਚ ਜਿਹੜੀਆਂ ਸੈਟ ਅਪ ਕਰਨ ਉਹਨੀਆਂ ਮੰਗਾਂ ਮੰਨੀਆਂ ਸੀ ਉਹ ਇਹਨਾਂ ਨੇ ਕੋਈ ਲਾਗੂ ਨਹੀਂ ਕੀਤੀ ਉਹਦੇ ਲਈ ਇਹਨਾਂ ਨੂੰ ਦੁਬਾਰਾ ਚੰਗਾ ਚੁੱਕਣਾ ਪੈ ਰਿਹਾ ਤੇ ਉਹ ਅੱਜ ਚਬੂ ਬਾਡਰ ਤੇ ਇਦਾਂ ਲੱਗਦਾ ਜਿਦਾ ਕਿਸੇ ਦੂਜੇ ਦੇਸ਼ ਨਾਲ ਜੰਗ ਲੱਗੀ ਹੈ ਤੇ ਅਸੀਂ ਇਹਨਾਂ ਦੇ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਸਾਡੀ ਸਪੋਰਟ ਦੀ ਲੋੜ ਹੋਵੇ ਜਿਸ ਤਰ੍ਹਾਂ ਸਾਡੀ ਪਾਰਟੀ ਹੈ ਕਮੰਡ ਦਾ ਦੇਸ਼ ਆਏਗਾ ਅਸੀਂ ਸਾਰੇ ਹੀ ਤਰਨ ਮੰਨਤਾਂ ਦੇ ਨਾਲ ਉਹ ਸੰਘਰਸ਼ ਦੇ ਵਿੱਚ ਜਾਨ ਤਿਆਰ ਸਨਾਂ ਨੇ ਐਲਾਨ ਕੀਤਾ ਸੀ ਮੇਰੇ ਕੋਲ ਉਹ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਵੀ ਬੀਜੇਪੀ ਦੀ ਸਰਕਾਰ ਹੈ ਹਰਿਆਣਾ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ ਇਹਨਾਂ ਦੀ ਨੀਤੀ ਕੋਈ ਆ ਕਿ ਆਪਣਾ ਟਾਈਮ ਪਾਸ ਕਰਕੇ ਤੇ ਮੇਰੇ ਖਿਆਲ ਥੋੜੇ ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣਾ ਤੇ ਕਿਸਾਨਾਂ ਦੀਆਂ ਜਿਹੜੀਆਂ 550 ਉਹ ਸਸਾਨ ਉਤੇ ਪਿਛਲੀ ਵਾਰੀ ਸ਼ਹੀਦ ਹੋਏ ਸੀ ਤੇ ਜਿਹੜਾ ਐਡਾ ਵੱਡਾ ਨ ਸੰਘਰਸ਼ ਕੀਤਾ ਤੇ ਉਹਨਾਂ ਦਾ ਸਾਰਾ ਹੀ ਫਰਾਡ ਹੋਇਆ ਤੇ ਇਹਨਾਂ ਨੂੰ ਇਹ ਸਾਡਾ ਟਾਈਮ ਲੰਘ ਜੂਗਾ ਤੇ ਮੰਗ ਕੋਈ ਨਹੀਂ ਮੰਨਣੀ ਤੇ ਉਹਨਾਂ ਨੇ ਬੜੇ ਬੜੀ ਇਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਆ ਹੁਣ ਵੀ ਮੀਟਿੰਗਾਂ ਹੋਈਆਂ ਨੇ ਪਰ ਉਹਦਾ ਕੋਈ ਸੱਟਾ ਨਹੀਂ ਨਿਕਲਦਿਆਂ ਤੇ ਇਹ ਜਿਹੜੀ ਸਰਕਾਰ ਆ ਬਿਲ ਪੁਰ ਅਨਿਆਂ ਕਰ ਰਹੀ ਆ ਕੋਈ ਨਿਆਂ ਨਹੀਂ ਦੇ ਰਹੀ ਉਹਨਾਂ ਨੂੰ ਤੇ ਇਹ ਜਿਹੜੀ ਆ ਬਹੁਤ ਹੀ ਮਾੜੀ ਨਿੰਦਣਯੋਗ ਗੱਲ ਆ ਵੇਖੋ ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਆ ਤੇ ਰੌਲਾ ਤੇ ਉਹ ਪਾਈ ਜਾਂਦੇ ਆ ਕਿ ਇਹ ਕਿਸਾਨਾਂ ਦੇ ਨਾਲ ਆ ਪਰ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲਾਬਾਰੀ ਹੋ ਰਹੀ ਆ ਤੇ ਉੱਥੇ ਸਾਡੇ ਕਿਸਾਨ ਵੀਰ ਮਜ਼ਦੂਰ ਵੀਰ ਪਟੜੋਲੇ ਆ ਤੇ ਉਹਦੇ ਲਈ ਤੇ ਕੁਝ ਕੀਤਾ ਨਹੀਂ ਇਹਨਾਂ ਨੇ ਕੋਈ ਸਪੋਰਟ ਨਹੀਂ ਕੀਤੀ ਕੋਈ ਬਿਆਨ ਨਹੀਂ ਦਿੱਤਾ ਤੇ ਜਿਹੜੀ ਕਾਲੀ ਦਾਲ ਆ ਉਹ ਤੇ ਉਦਾਂ ਹੀ ਚੁੱਪ ਕਰਕੇ ਬੈ ਗਈ ਆ ਕਿ ਭਾਜਪਾ ਨਾਲ ਲਾਇਸ ਹੁੰਦਾ ਫਿਰਦਾ ਸੀ ਉਹ ਲੱਗਦਾ ਕਿ ਬੋਲ ਹੀ ਨਹੀਂ ਸਕਦੇ ਇਸ ਮਸਲੇ 'ਚ ਉਦੋਂ ਵੇਖੋ ਜਿਹੜਾ ਸੁਆਮੀ ਨਾਥਨ ਦੀ ਕਮਿਸ਼ਨ ਦੀ ਜਿਹੜੀ ਕਮਿਸ਼ਨ ਸਥਾਪਿਤ ਕੀਤਾ ਸੀ ਉਹ ਕਾਂਗਰਸ ਵੱਲੇ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਬੀਜੇਪੀ ਸਰਕਾਰ ਆ ਗਈ ਉਹਨਾਂ ਨੇ ਉਦੋਂ ਤੋਂ ਇਲਾਨਾ ਮੋਦੀ ਸਾਹਿਬ ਲਾਈ ਗਿਆ ਕਿ ਜਿਹੜਾ ਕਮਿਸ਼ਨ ਦੀ ਰਿਪੋਰਟ ਆਏਗੀ ਅਸੀਂ ਇਹਨੂੰ ਲਾਗੂ ਕਰਾਂਗੇ ਅੱਜ ਤੱਕ ਉਹ ਕਦੇ ਨਹੀਂ ਲਾਗੂ ਹੋਈ